ਦੇ ਵਿੱਚ ਹਾਲਾਤ ਵਿਗੜਨ ਤੋਂ ਬਾਅਦ ਕਰੀਬ ਪੱਚੀ ਪਿੰਡ ਜਿਹੜੇ ਨੇ ਉਸ ਦੀ ਮਾਰ ਦੇ ਵਿੱਚ ਆ ਚੁੱਕੇ ਨੇ ਕਿ ਮੋਟਰਸਾਈਕਲ ਅਤੇ ਹੋਰ ਜਿਹੜਾ ਜ਼ਰੂਰੀ ਸਮਾਨ ਹੈਗਾ ਸੀ ਉਹਨਾਂ ਦਾ ਲੱਦ ਕੇ ਉਹ ਵਾਪਸ ਲਿਆ ਰਹੇ ਨੇ। ਸੋ ਅ, ਤੁਹਾਨੂੰ ਤਸਵੀਰਾਂ ਜਿਹੜੀਆਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ ਕਰ ਰਹੇ ਆ। ਅ, ਰਹਿਣ ਦਾ ਜਿਹੜਾ ਇੰਤਜ਼ਾਮ ਹੈ ਉਹ ਅ, ਟਰਾਲੀਆਂ ਦੇ ਵਿੱਚ ਕੀਤਾ ਹੋਇਆ ਹੈ। ਖਾ- ਇਹਨਾਂ ਦੇ ਵਿੱਚ ਵੀ ਜਾਨ ਹੈ ਹਨਾ, ਤਾਂ ਇਸ ਨੂੰ ਵੀ ਜ਼ਰੂਰੀ ਸਮਝਦਿਆਂ ਹੋਇਆ ਇਹਨਾਂ ਨੂੰ ਜਿਹੜਾ ਰੈਸਕਿਊ ਕਰਕੇ ਲਿਆ ਰਹੇ ਹੋ।
ਹਾਂਜੀ ਹਾਂਜੀ, ਬਹੁਤ ਮਾੜਾ ਹਾਲ ਹੈ। ਹਾਂਜੀ।
ਕਿੰਨਾ ਕੀ ਕੀ ਸਮਾਨ ਸੀ ਤੁਹਾਡਾ?
ਭਾਈ ਡੰਗਰ ਆਪਾਂ ਬਹੁਤ ਦਾਣੇ ਦੂਣੇ ਸਭ ਕੁਛ ਸਾਡਾ ਰੁੜ ਗਿਆ।
ਕਿਸ ਤਰੀਕੇ ਨਾਲ ਸਮਾਨ ਲਿਆਂਦਾ ਜੀ ਇਹ?
ਭਾਜੀ ਬੇੜੀ ਦਾ ਬੜੇ ਯੋਗ ਨਾਲ ਲਿਆਂਦਾ, ਡੰਗਰ ਵੀ ਬੜੇ ਯੋਗ ਨਾਲ ਲਿਆਂਦੇ ਆ।
ਬੇੜੀ ਜਿਹੜੀ ਉਹ ਕਿਹਦੀ ਹੈ?
ਇਹ ਬੇੜੀ ਸਰਕਾਰੀ ਬੇੜੀ।
ਇਹ ਜਿਹੜਾ ਇਹਦੇ ਨਾਲ ਚਲਾਉਣ ਵਾਲਾ ਜਿਹੜਾ ਵਿਅਕਤੀ ਉਹ ਵੀ ਸਰਕਾਰੀ ਕਿ ਖੁਦ ਚਲਾਉਣੀ ਪਈ?
ਖੋ ਖੋ ਚਲਾਉਣੀ ਪਈ।
ਮੋਟਰਸਾਈਕਲ ਸਾਰੇ ਡੁੱਬ ਗਏ ਅੰਦਰ, ਜਿੰਨੇ ਵੀ ਆ, ਟਰੈਕਟਰ ਵੀ ਡੁੱਬ ਗਏ ਉਧਰ, ਜੋ ਵੀ ਬਾਕੀ ਸਾਡਾ ਰੀਪਰ ਵਗੈਰਾ ਸਮਾਨ ਆ, ਕੋਈ ਵੀ ਨਹੀਂ ਬਾਹਰ ਨਿਕਲਿਆ। ਜਾਂਦੇ ਕਿੱਧਰ? ਆਪਣਾ ਘਰ ਬਾਰ ਛੱਡ ਕੇ ਕਿੱਥੇ ਚੱਲ ਜਾਂਦੇ? ਉਹਨੇ ਘਰ ਬਾਰ ਥੋੜੀ ਛੱਡ ਸਕਦੇ ਆਪਣੇ। ਹਾਂਜੀ। ਹੁਣ ਹੋਰ ਸਾਡੇ ਘਰ ਬਾਰ ਨਹੀਂ ਹੈਗਾ, ਥਾਂ ਨਹੀਂ ਹੈਗਾ, ਕਿੱਥੇ ਜਾਈਏ?
ਇੱਕ ਪੰਜਾਬੀ ਗੀਤ ਦੀ ਇੱਕ ਲਾਈਨ ਸੀ ਕਿ ਘਰ ਛੱਡਣੇ ਸੌਖੇ ਨਹੀਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਰਾਵੀ ਦਰਿਆ ਦੇ ਵਿੱਚ ਹਾਲਾਤ ਵਿਗੜਨ ਤੋਂ ਬਾਅਦ ਕਰੀਬ ਪੱਚੀ ਪਿੰਡ ਜਿਹੜੇ ਨੇ ਉਸ ਦੀ ਮਾਰ ਦੇ ਵਿੱਚ ਆ ਚੁੱਕੇ ਨੇ। ਤਾਜ਼ੇ ਹਾਲਾਤ ਤੁਹਾਨੂੰ ਪਿੰਡ ਬੇਦੀ ਛੰਨਾ ਦੇ ਦਿਖਾ ਰਹੇ ਨੇ, ਜਿੱਥੋਂ ਦੇ ਅ, ਇੱਕ ਪਰਿਵਾਰ ਦਾ ਜੋ ਸਮਾਨ ਹੈ ਉਸ ਨੂੰ ਪਿੰਡ ਵਾਲੇ ਇੱਕ ਬੇੜੀ ਦੇ ਉੱਤੇ ਲੱਦ ਕੇ ਮੋਟਰਸਾਈਕਲ ਅਤੇ ਹੋਰ ਜਿਹੜਾ ਜ਼ਰੂਰੀ ਸਮਾਨ ਹੈਗਾ ਸੀ ਉਹਨਾਂ ਦਾ ਲੱਦ ਕੇ ਉਹ ਵਾਪਸ ਲਿਆ ਰਹੇ ਨੇ। ਸੋ ਅ, ਤੁਹਾਨੂੰ ਤਸਵੀਰਾਂ ਜਿਹੜੀਆਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ ਕਰ ਰਹੇ ਆ। ਇਹ ਪਿੰਡ ਬੇਦੀ ਛੰਨਾ ਦੀਆਂ ਨੇ ਔਰ ਤੁਹਾਨੂੰ ਦੱਸ ਦਈਏ ਕਿ ਇਸ ਪਿੰਡ ਦੇ ਜੋ ਲੋਕ ਨੇ ਉਹਨਾਂ ਨੇ ਜੋ ਆਪਣਾ ਅ, ਰਹਿਣ ਦਾ ਜਿਹੜਾ ਇੰਤਜ਼ਾਮ ਹੈ ਉਹ ਅ, ਟਰਾਲੀਆਂ ਦੇ ਵਿੱਚ ਕੀਤਾ ਹੋਇਆ ਹੈ। ਖਾਣ ਪੀਣ ਦਾ ਜਿਹੜਾ ਸਮਾਨ ਹੈ ਉਹ ਟਰਾਲੀਆਂ ਦੇ ਵਿੱਚ ਰੱਖਿਆ ਹੋਇਆ। ਜਿਵੇਂ ਕਿ ਇਸ ਜੋ ਪਿੰਡ ਦੇ ਲੋਕ ਨੇ ਜਦ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅੱਜ ਦਾ ਜਿਹੜਾ ਰਾਤ ਦਾ ਖਾਣਾ ਆ ਉਹ ਸਾਡੇ ਵੱਲੋਂ ਜਿਹੜਾ ਆ ਉਹ ਬਾਹਰ ਹੀ ਬਣਾਇਆ ਜਾਵੇਗਾ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਦੋ ਮੱਝਾਂ ਲਿਆਂਦੀਆਂ ਹੋਈਆਂ ਨੇ ਔਰ ਇੱਕ ਮੋਟਰਸਾਈਕਲ ਲਿਆਂਦਾ ਹੈ ਔਰ ਜਿਹੜੇ ਇੱਥੇ ਅ, ਵੀਰ ਆ ਦੇਖ ਸਕਦੇ ਹੋ ਤੁਸੀਂ ਇੱਕ ਜਿਹੜਾ ਕੁੱਤਾ ਵੀ ਚੁੱਕ ਕੇ ਲਿਆਂਦਾ ਜਾ ਰਿਹਾ ਹੈ। ਸੋ ਜਿਹੜੇ ਇੱਥੇ ਲੋਕ ਸ- ਆਪਣਾ ਸਮਾਨ ਲੈ ਕੇ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਅ, ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿੱਡਾ ਮੁਸ਼ਕਿਲ ਹੋ ਜਾਂਦਾ ਆ ਜਦੋਂ ਆਪਣਾ ਘਰ ਛੱਡਣਾ ਪੈਂਦਾ ਹੈ। ਘਰ ਛੱਡਣਾ ਕੋਈ ਸੌਖੀ ਗੱਲ ਨਹੀਂ ਹੈਗੀ। ਬੀਤੇ ਦਿਨੇ ਵੀ ਪ੍ਰਸ਼ਾਸਨ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਗਈ ਸੀ ਕਿ ਤੁਸੀਂ ਜਿਹੜੀਆਂ ਸੁਰੱਖਿਅਤ ਥਾਵਾਂ ਨੇ ਉੱਥੇ ਜ਼ਰੂਰ ਚਲੇ ਜਾਓ, ਪਰ ਕੁਝ ਘਰ ਵਾਲਿਆਂ ਵੱਲੋਂ ਤਾਂ ਜਿਹੜਾ ਆ ਉਹ ਅ, ਆਪਣਾ ਘਰ ਜਿਹੜਾ ਛੱਡ ਦਿੱਤਾ ਗਿਆ, ਸੁਰੱਖਿਅਤ ਥਾਵਾਂ ਤੇ ਗ- ਚਲੇ ਗਏ, ਪਰ ਕੁਝ ਜੋ ਵਿਅਕਤੀ ਸਨ, ਕੁਝ ਪਰਿਵਾਰਕ ਮੈਂਬਰ ਸਨ, ਉਹਨਾਂ ਵੱਲੋਂ ਜਿਹੜਾ ਆ ਉਹ ਆਪਣੇ ਘਰ ਹੀ ਰਹਿਣਾ ਜਿਹੜਾ ਆ ਉਹ ਸਹੀ ਸਮਝਿਆ, ਜਿਸ ਦਾ ਖਮਿਆਜਾ ਕਹਿ ਸਕਦੇ ਆ ਕਿ ਅੱਜ ਅ, ਭੁਗਤਣਾ ਪੈ ਰਿਹਾ। ਸੋ ਅ, ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਅ, ਹਲਕਾ ajnala ਦੇ ਜਿਹੜੇ ਅ, ਪੱਚੀ ਪਿੰਡ ਨੇ ਉਹ ਇਸ ਅ, ਹੜ੍ਹ ਦੀ ਮਾਰ ਹੇਠ ਆ ਚੁੱਕੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਐਨਡੀਆਰਐਫ ਦੀਆਂ ਅਤੇ ਅ, ਹੋਰ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ ਅਤੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਵੱਲੋਂ ਜਿਹੜਾ ਆ ਉਹ ਇੱਕ ਅ, ਛੋਟੇ ਅਮ, ਅ, ਜਿਹੜੀ ਕੱਟੀ ਆਪਾਂ ਨੂੰ ਬੋਲ ਸਕਦੇ ਹਾਂ ਕਿ ਉਸ ਨੂੰ ਜਿਹੜਾ ਆ ਉਹ ਲਿਆਂਦਾ ਜਾ ਰਿਹਾ। ਸੋ ਕੁੱਕੜ ਵੀ ਜਿਹੜੇ ਨੇ ਉਹ ਹੱਥਾਂ ਦੇ ਵਿੱਚ ਫੜੇ ਹੋਏ ਨੇ। ਸੋ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਹਾਂਜੀ ਭਾਈ ਸਾਹਿਬ, ਇਹ ਤੇ ਤੁਹਾਡਾ ਸਮਾਨ ਸੀ?
ਹਾਂਜੀ, ਸਮਾਨ ਸਾਡਾ ਹੀ।
ਇਹ ਭਾਜੀ ਇੱਕ- ਇੱਕ- ਕਿੰਨੀ ਕੁ ਦੂਰੀ ਤੋਂ ਤੇ ਜਿਹੜਾ ਸਮਾਨ ਲਿਆਂਦਾ ਗਿਆ ਹੈ?
ਇੱਥੋਂ ਇੱਕ ਕਿਲੋ ਕਿਵੇਂ ਦਸ ਕੇ ਕਿੱਲੇ ਹੋਣਾ ਹੈਗਾ, ਦਸ ਪੰਦਰਾਂ ਕਿੱਲੇ।
ਅੱਛਾ ਜੀ।
ਹਾਂ,
ਹਾਂਜੀ ਭਾਈ ਸਾਹਿਬ, ਇਹਨਾਂ ਦੇ ਵਿੱਚ ਵੀ ਜਾਨ ਹੈ ਹਨਾ, ਤਾਂ ਇਸ ਨੂੰ ਤੁਸੀਂ ਜ਼ਰੂਰੀ ਸਮਝਦਿਆਂ ਹੋਇਆ ਇਹਨਾਂ ਨੂੰ ਜਿਹੜਾ ਰੈਸਕਿਊ ਕਰਕੇ ਲਿਆ ਰਹੇ ਹੋ।
ਹਾਂਜੀ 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 ਬਹੁਤ ਮਾੜਾ ਹਾਲ ਆ।
ਹਾਂਜੀ, ਤਾਂ ਕਿੰਨਾ ਕੀ ਕੀ ਸਮਾਨ ਸੀ ਤੁਹਾਡਾ,
ਹਾਂਜੀ ਭਾਈ, ਡੰਗਰ ਆਪਾਂ ਬਹੁਤ ਦਾਣੇ ਦੂਣੇ ਸਭ ਕੁਛ ਸਾਡਾ ਰੁ- ਰੁੜ ਗਿਆ।
ਦਾਣੇ ਦੂਣੇ ਸਾਰਾ ਕੁਝ, ਸਾਰਾ ਸਮਾਨ।
ਕਿਸ ਤਰੀਕੇ ਨਾਲ ਸਮਾਨ ਲਿਆਂਦਾ ਜੀ ਇਹ?
ਬਾਜੀ ਬੇੜੀ ਦਾ ਬੜੇ ਜ਼ੋਰ ਨਾਲ ਲਿਆਂਦਾ, ਡੰਗਰ ਵੀ ਬੜੇ ਜ਼ੋਰ ਨਾਲ ਲਿਆਂਦੇ ਆ।
ਅੱਛਾ ਜੀ, ਕਿੰਨੇ ਕੁ ਜਾਣੇ ਗਏ ਇਸ ਬੇੜੀ ਦੇ ਉੱਤੇ?
ਹਾਂਜੀ ਹਾਂਜੀ ਭਾਜੀ, ਦਾ ਹੈਗੇ ਸੱਤ ਅੱਠ ਜਣੇ ਗਏ, ਦਸ ਜਣੇ।
ਤੇ ਸੱਤ ਅੱਠ ਜਾਣੇ।
ਹਾਂਜੀ
ਤਾਂ ਭਾਈ ਸਾਹਿਬ, ਇੱਕ ਇਹ ਜਿਹੜਾ ਹੁਣ ਤੁਸੀਂ ਸਮਾਨ ਲਿਆਂਦਾ ਹੈਗਾ, ਇਹਦੇ ਵਿੱਚ ਮੋਟਰਸਾਈਕਲ ਵੀ ਤੁਹਾਡਾ ਹੀ ਹੈ?
ਹਾਂਜੀ ਭਾਜੀ, ਸਾਡਾ ਜੀ ਡੰਗਰ ਮੋਟਰਸਾਈਕਲ ਸਾਰਾ ਆਪਣਾ ਹੀ।
ਤਾਂ ਬੇੜੀ ਜਿਹੜੀ ਉਹ ਕਿਹਦੀ ਹੈ?
ਬੇੜੀ ਇੱਥੇ ਸਰਕਾਰੀ।
ਇਹ ਬੇ ਸਰਕਾਰੀ ਬੇੜੀ ਵੀ
ਤਾਂ ਇਹ ਜਿਹੜਾ ਇਹਦੇ ਨਾਲ ਚਲਾਉਣ ਵਾਲਾ ਜਿਹੜਾ ਵਿਅਕਤੀ ਉਹ ਵੀ ਸਰਕਾਰੀ ਕਿ ਖੁਦ ਚਲਾਉਣੀ ਪਈ ਹੈ?
ਨਹੀਂ, ਉਹ ਖੁਦ ਚਲਾਈ ਹੈ, ਉਹ ਖੁਦ ਚਲਾਉਣੀ।
ਖੋ ਖੋ ਚਲਾਉਣੀ ਪਈ। ਹਾਂਜੀ, ਖੋ ਚਲਾਉਣੀ ਪਈ।
ਅ, ਸੋ ਤੁਸੀਂ ਅ, ਦੇਖ ਸਕਦੇ ਹੋ ਕਿ ਸਮਾਨ ਜਿਹੜਾ ਹੈਗਾ ਉਹ ਖੁਦ ਇਹਨਾਂ ਵੱਲੋਂ ਜਿਹੜਾ ਆ ਬੇੜੀ ਦੇ ਉੱਤੇ ਲੱਦ ਕੇ ਲਿਆਂਦਾ ਗਿਆ ਆ।
ਕਿੱਥੇ ਗਿਆ ਜੀ?
ਬਹੁਤ ਹੀ ਅ, ਜਿਹੜੀਆਂ ਭਿਆਨਕ ਤਸਵੀਰਾਂ ਇਹਨਾਂ ਨੂੰ ਹੀ ਕਹਿ ਸਕਦੇ ਆ ਕਿ ਹਾਲਾਤ ਜਿਹੜੇ ਨੇ ਏਡੇ ਮਾੜੇ ਹੋ ਚੁੱਕੇ ਨੇ ਕਿ ਲੋਕਾਂ ਨੂੰ ਜਿਹੜਾ ਆ ਹੁਣ ਦੋ ਟਾਈਮ ਦੇ ਜਿਹੜੇ ਰੋਟੀ ਦੇ ਵੀ ਨੇ ਉਹ ਵੀ ਲਾਲੇ ਪਏ ਹੋਏ ਨੇ। ਸੋ ਅ, ਤੁਸੀਂ punjab news ਨਾਲ ਜੁੜੇ ਹੋਏ ਹੋ, ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਦਿੰਦੇ ਰਵਾਂਗੇ। ਅ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਸਮਾਨ ਲੈ ਕੇ ਆਏ ਹੋ?
ਸਮਾਨ ਸਾਡਾ ਬਹੁਤ ਜ਼ਿਆਦਾ ਉੱਥੇ ਰੁੜ ਗਿਆ, ਕੋਈ ਜਿੰਨਾ ਕੁ ਸਾਡਾ ਬਚਿਆ ਉਹਨਾਂ ਕੁ ਲੈਣ ਦਿੱਤਾ, ਬਾਕੀ ਕਿਸ਼ਤੀ ਖੜਨੀ ਪਈ, ਪੈਰ ਕਿਤੇ ਨੀ ਲੱਗਦੇ, ਪਾਣੀ ਬਹੁਤ ਜ਼ਿਆਦਾ।
ਹੂੰ ਤਾਂ ਕਿ- ਕਿ- ਕਿੰਨੇ ਹੁਣ ਕੋਈ ਪਰਿਵਾਰ ਹੈਗਾ ਅੰਦਰ ਹੋਰ?
ਹਾਂਜੀ, ਤੁਸੀਂ ਬੰਨ ਟੁੱਟ ਗਿਆ। ਹਾਂਜੀ, ਨਹੀਂ, ਪਰਿਵਾਰ ਸਾਰਾ ਲੈਣ ਦਿੱਤਾ।
ਤਾਂ ਕਿੰਨਾ ਕੁ ਸਮਾਨ ਹੋਰ ਪਿਆ ਹੋਇਆ ਹੈ?
ਸਮਾਨ ਬਹੁਤ ਜ਼ਿਆਦਾ, ਜੋ ਸਾਰਾ ਸਮਾਨ ਤੇ ਕਮਰਿਆਂ ਅੰਦਰ ਹੀ ਪਿਆ, ਕਮਰੇ ਫੁੱਲ ਪਾਣੀ ਨਾਲ ਭਰੇ ਨੇ ਸਾਡੇ। ਮੋਟਰਸਾਈਕਲ ਸਾਰੇ ਡੁੱਬ ਗਏ ਅੰਦਰ, ਜਿੰਨੇ ਵੀ ਆ, ਟਰੈਕਟਰ ਵੀ ਡੁੱਬ ਗਏ ਉਧਰ, ਜੋ ਵੀ ਬਾਕੀ ਸਾਡਾ ਰੀਪਰ ਵਗੈਰਾ ਸਮਾਨ ਆ, ਕੋਈ ਵੀ ਨਹੀਂ ਬਾਹਰ ਨਿਕਲਿਆ। ਪਾਣੀ ਇੰਨੀ ਤੇਜ਼ ਆਇਆ ਵੀ ਆਪਾਂ ਮਸਾਂ ਭੱਜ ਕੇ ਨਿਕਲੇ ਬਾਹਰ ਬਸ।
ਇਹ ਪਾਣੀ ਅੱਜ ਆਇਆ ਹੈ?
ਹਾਂਜੀ, ਅੱਜ ਸੁਬਾਹ ਆਇਆ, ਸੁਬਾਹ ਸੁਬਾਹ ਛੇ ਵਜੇ।
ਤਾਂ ਤੁਹਾਨੂੰ ਪਹਿਲਾਂ ਪ੍ਰਸ਼ਾਸਨ ਵੱਲੋਂ ਅਵੇਅਰ ਕੀਤਾ ਗਿਆ ਸੀ, ਜਾਗਰੂਕ ਕੀਤਾ ਗਿਆ ਸੀ ਕਿ ਆਪਣਾ ਸਮਾਨ ਘਰਾਂ ਚੋਂ ਬਾਹਰ ਕੱਢ ਲਓ?
ਕੀਤਾ ਗਿਆ ਸੀਗਾ ਇੱਕ ਵਾਰੀ।
ਤਾਂ ਤੁਸੀਂ ਇਸ ਨੂੰ ਜਿਹੜਾ ਆ ਉਹ ਸੀਰੀਅਸ ਨਹੀਂ ਲਿਆ?
ਅਸੀਂ ਕਿੱਧਰ ਜਾਂਦੇ ਜਾਂਦੇ ਕਿੱਧਰ, ਆਪਣਾ ਘਰ ਬਾਰ ਛੱਡ ਕੇ ਕਿੱਥੇ ਚੱਲ ਜਾਂਦੇ? ਉਹਨੇ ਘਰ ਬਾਰ ਥੋੜੀ ਛੱਡ ਸਕਦੇ ਆਪਣਾ। ਹਾਂਜੀ, ਹੁਣ ਹੋਰ ਸਾਡੇ ਕੋਲ ਘਰ ਬਾਰ ਨਹੀਂ ਹੈਗਾ, ਥਾਂ ਨਹੀਂ ਹੈਗਾ, ਕਿੱਥੇ ਜਾਈਏ?
ਹੂੰ
ਇਸ ਕਰਕੇ ਸਾਨੂੰ ਫਿਰ ਮਜਬੂਰੀ ਖਾਤਰ ਤੁਸੀਂ ਤੇ ਡੇਰੇ ਲਾਉਣੇ ਪਏ ਆ।
ਹੂੰ ਹੁਣ ਰੋਟੀ ਦਾ ਕੀ ਅਰੇਂਜਮੈਂਟ ਕੀਤਾ ਹੈ?
ਹਾਂਜੀ, ਰੋਟੀ ਦਾ ਅਰੇਂਜਮੈਂਟ ਹੁਣ ਕਰਾਂਗੇ, ਜੋ ਵੀ ਹੋਏਗਾ ਪਿੰਡ ਵਾਲੇ ਦੇਣਗੇ ਸਾਥ ਸਾਡਾ।
ਹੂੰ ਕਿੰਨੇ ਕੁ ਪਰਿਵਾਰ ਰਹਿੰਦੇ ਨੇ ਇਸ ਪਿੰਡ ਦੇ ਅੰਦਰ?
ਹਾਂਜੀ, ਇਸ ਪਿੰਡ ਦੇ ਅੰਦਰ ਉਧਰ ਪੰਦਰਾਂ ਵੀਹ ਘਰ ਆ, ਹਾਂਜੀ, ਜਿਹੜੇ ਰਹਿੰਦੇ।
ਅ, ਸੋ ਤੁਸੀਂ ਸੁਣਿਆ ਕਿ ਪੰਦਰਾਂ ਵੀਹ ਪਰਿਵਾਰ ਇਸ ਘਰ ਦੇ ਅੰਦਰ, ਇਸ ਪਿੰਡ ਦੇ ਅੰਦਰ ਰਹਿੰਦੇ ਨੇ ਔਰ ਜਿਵੇਂ ਇਹਨਾਂ ਦੱਸਿਆ ਕਿ ਬੀਤੇ ਦਿਨੀ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਜਿਹੜਾ ਆ ਸੂਚਿਤ ਜ਼ਰੂਰ ਕਰ ਦਿੱਤਾ ਗਿਆ ਸੀ ਕਿ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਮਾੜੇ ਹੋ ਸਕਦੇ ਨੇ, ਪਾਣੀ ਜਿਹੜਾ ਵੱਧ ਸਕਦਾ ਹੈ, ਪਰ ਜਿਵੇਂ ਇਹਨਾਂ ਕਿਹਾ ਕਿ ਘਰ ਛੱਡਣੇ ਸੌਖੇ ਨਹੀਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.